ਉਹ ਆਪਾਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਰੱਲਾ। ਅਜਿਹੇ ਪਰਿਵਾਰ ਨਾਲ ਮਿਲਾਵਾਂਗੇ, ਤੁਸੀਂ ਵੀ ਕਹੋਗੇ ਕਿ ਪਰਿਵਾਰ ਬਹੁਤ ਕਿਸਮਤ ਨਾਲ ਲੜ ਰਿਹਾ ਹੈਗਾ। ਇੱਕ ਕਮਰਾ ਹੈਗਾ ਅਤੇ ਇਹ ਪਰਿਵਾਰ ਹੈ। ਤੁਹਾਨੂੰ ਇੱਕ ਵੱਡੀ ਗੱਲ ਦੱਸ ਦਈਏ ਕਿ ਇਹਨਾਂ ਦੀ ਬੇਟੀ ਨੇ ਪੰਜਵੀਂ ਕਲਾਸ ਪਾਸ ਕੀਤੀ ਆ, 500 ਵਿੱਚੋਂ 500 ਨੰਬਰ ਲਿੱਤਾ ਹੈ। ਨਾ ਕੋਈ ਪੱਤਰਕਾਰ, ਨਾ ਸਮਾਜ ਸੇਵੀ, ਨਾ ਰਾਜਨੀਤਿਕ ਆਗੂ ਕੋਈ ਵਧਾਈ ਦੇਣ ਤੱਕ ਨਹੀਂ ਪਹੁੰਚਿਆ। ਇਹ ਬੈਠੀ ਆ ਉਹ ਬੇਟੀ ਜਿਹੜੀ 500 ਵਿੱਚੋਂ 500 ਨੰਬਰ ਲੈ ਗਈ। ਨੰਬਰ ਵੀ ਦੇਖੋ ਕਿੰਨੀਆਂ ਮੁਸੀਬਤਾਂ ਵਿੱਚ ਲੈ ਗਈ। ਪਹਿਲਾਂ ਤੁਹਾਨੂੰ ਇਹਨਾਂ ਦੇ ਘਰ ਦੇ ਹਾਲਾਤ ਵਿਖਾ ਦਨੇ। ਇੱਕ ਕਮਰਾ ਗਾ, ਇਹ ਵੇਖੋ ਪੇਟੀਆਂ ਤੇ ਕਿਵੇਂ ਸਮਾਨ ਰੱਖਿਆ ਹੈ। ਇਹ ਪੇਟੀ ਦੇ ਉੱਪਰ ਬੈੱਡ ਚੜਾ ਰੱਖੇ ਨੇ ਉੱਪਰ। ਇਹ ਘਰ ਦੇ ਹਾਲਾਤ ਦੇਖ ਸਕਦੇ ਹੋ। ਇਹ ਸਿਲੰਡਰ ਚੁੱਲ੍ਹਾ ਪਿਆ ਹੈ। ਕਿਸੇ ਵੇਲੇ ਵੀ ਹਾਲਾਤ ਨੇ। ਇਹ ਭੈਣ ਵਿਖਾ ਰਹੀ ਹੈ, ਕਹਿੰਦੀ ਢੋਲੀ ਵਿੱਚ ਆਟਾ ਤੱਕ ਨਹੀਂ ਅੱਜ। ਆਹ ਦੇਖ ਲਓ, ਖਾਲੀ ਢੋਲੀ ਪਈ ਹੈਗੀ। ਅਜਿਹੇ ਹਾਲਾਤ ਨੇ। ਸਿਲੰਡਰ ਚੁੱਲ੍ਹਾ ਰੱਖਿਆ ਹੋਇਆ ਹੈ, ਇਹ ਪਿਆ, ਕੋਈ ਗੁੜ ਸ਼ੱਕਰ ਨਹੀਂ ਘਰ ਵਿੱਚ, ਕੋਈ ਰਾਸ਼ਨ ਨਹੀਂ ਗਾ। ਇਹ ਦੇਖੋ, ਇੱਕੇ ਕਮਰੇ ਵਿੱਚ ਰਹਿਣ ਲਈ ਮਜਬੂਰ ਨੇ। ਫਿਰ ਵੀ ਇਹਨਾਂ ਦੀ ਜੋ ਬੇਟੀ ਹੈ 500 ਵਿੱਚੋਂ 500 ਅੰਕ ਲੈ ਜਾਂਦੀ ਹੈ। ਪਹਿਲਾਂ ਤਾਂ ਆਪਾਂ ਇਸ ਭੈਣ ਨਾਲ ਗੱਲ ਕਰਾਂਗੇ ਕਿ ਘਰ ਦੇ ਕੀ ਹਾਲਾਤ ਨੇ। ਹਾਂਜੀ, ਦੱਸੋ ਜੀ, ਕੀ ਹਾਲਾਤ ਨੇ ਘਰ ਦੇ ਤੇ?
ਸਾਡੇ ਘਰ ਦੇ ਬਹੁਤ ਬੁਰੇ ਹਾਲਾਤ ਨੇ ਜੀ। ਪਹਿਲਾਂ ਤਾਂ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ, 4-5 ਲੱਖ ਰੁਪਏ ਉੱਥੇ ਲੱਗਿਆ, ਮੇਰੇ ਘਰਦਿਆਂ ਨੇ ਲਾਇਆ ਜੀ, ਪਿੰਡ ਵਾਲਿਆਂ ਨੇ ਮਦਦ ਕੀਤੀ, ਪਿੰਡ ਵਾਲਿਆਂ ਨੇ ਉਹਨਾਂ ਤੇ ਪੈਸੇ ਲਾਏ। ਚਲੋ ਅੱਜ ਉਹ ਐਬਸੈਟ ਆ ਜੀ, ਉਹਦੇ ਸਿਰ 'ਚ ਸੱਟ ਵੱਜ ਗਈ ਸੀਗੀ ਤੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਮੇਰੀ ਬੱਚੀ ਦੀ ਪੜ੍ਹਾਈ ਕਰਾ ਰਹੀ ਹਾਂ ਮੈਂ ਸਕੂਲ ਦੇ ਵਿੱਚ ਸਫਾਈ ਦਾ ਕੰਮ ਕਰਕੇ। ਮੇਰੇ ਘਰ ਦੇ ਵਿੱਚ ਬਹੁਤ ਬੁਰਾ ਹਾਲ ਆ ਜੀ। ਅੱਜ ਮੇਰੇ ਘਰ ਦੇ ਵਿੱਚ ਨਾ ਢੋਲੀ 'ਚ ਆਟਾ ਵੀ ਹੈ ਨਹੀਂ ਗਾ ਜੀ। ਸਾਡਾ ਰਾਸ਼ਨ ਕਾਰਡ ਵੀ ਨਹੀਂ, ਅਸੀਂ ਬਹੁਤ ਭੱਜੇ ਆ, ਸਾਨੂੰ ਕਿਸੇ ਨੇ ਵੀ ਸਾਡਾ ਰਾਸ਼ਨ ਕਾਰਡ ਨਹੀਂ ਬਣਾਇਆ, ਸਾਡੀ ਕਿਸੇ ਨੇ ਨਹੀਂ ਸੁਣੀ ਹੈਗੀ।
ਕਿੰਨੇ ਸਾਲ ਹੋ ਗਏ ਰਾਸ਼ਨ ਕਾਰਡ?
ਸਾਡੇ 5 ਸਾਲ ਹੋ ਗਏ ਜੀ, ਅਸੀਂ ਮੁੱਲ ਦੀ ਕਣਕ ਲਿਆ ਕੇ ਖਾਂਦੇ ਹਾਂ। ਆਹ ਮੇਰੀ ਬੱਚੀ ਆ ਜੀ। ਇਹ ਬਹੁਤ ਹੁਸ਼ਿਆਰ ਆ ਗਈ। ਮੈਂ ਇਹ ਸਰਕਾਰ ਤੋਂ ਉਮੀਦ ਕਰਦੀ ਹਾਂ ਕਿ ਮੇਰੀ ਬੱਚੀ ਨੂੰ ਵਧੀਆ ਕੋਈ ਕਮਰਾ ਹੋਵੇ ਅੱਗੇ ਲਿਜਾਣ ਵਾਸਤੇ, ਕੋਈ ਸਰਕਾਰ ਸਹੂਲਤ ਦੇਵੇ, ਮੇਰੀ ਬੱਚੀ ਵਧੀਆ ਪੜ੍ਹੇ, ਅੱਗੇ ਜਾਵੇ।
ਇਹ ਕਿਹੜੀ ਕਲਾਸ 'ਚ ਪਾਸ ਹੋਈ ਆ, ਕਿੰਨੇ ਨੰਬਰ?
ਪੰਜਵੀਂ ਕਲਾਸ 'ਚ ਹੋਈ ਆ ਜੀ, ਪੰਜਵੀਂ 'ਚ। 500 'ਚ 500 ਨੰਬਰ ਲੈਤਾ ਮੇਰੀ ਬੱਚੀ ਨੇ। ਤੇ ਆਹ ਦੇਖੋ, ਨਿੱਕੇ ਨਿੱਕੇ ਮੇਰੇ ਬੱਚੇ ਨੇ, ਇਹਨਾਂ ਦਾ ਬੁਰਾ ਹਾਲ ਆ ਜੀ। ਕੱਪੜੇ ਵੀ ਅਸੀਂ ਕਿਸੇ ਦੇ ਲੈ ਕੇ ਪਾਉਂਦੇ ਆ ਜੀ। ਮੈਂ ਇਹਨਾਂ ਨੂੰ ਵਧੀਆ ਕੱਪੜੇ ਵੀ ਨਹੀਂ ਲੈ ਕੇ ਦੇ ਸਕਦੀ। ਬਾਕੀ ਤੁਹਾਨੂੰ ਸਾਰਾ ਦਿਸਦਾ ਹੀ ਆ ਜੀ, ਮੇਰੇ ਘਰ ਦੇ ਵਿੱਚ ਨਾ ਕੋਈ ਚੰਗਾ ਬਾਥਰੂਮ ਆ, ਨਾ ਫਲੱਸ਼ ਆ ਜੀ।
ਜਿਹੜੇ ਕਹਿੰਦੇ ਸਰਕਾਰੀ ਫਲੱਸ਼ ਬਾਥਰੂਮ, ਉਹ ਮਿਲਿਆ ਤੁਹਾਨੂੰ?
ਨਹੀਂ ਜੀ, ਸਾਨੂੰ ਕੁਝ ਨਹੀਂ ਮਿਲਿਆ, ਕੋਈ ਸਹੂਲਤ ਨਹੀਂ ਮਿਲੀ ਸਰਕਾਰ ਦੀ ਜੀ। ਸਾਡੇ ਘਰੇ ਇੱਕ ਪੱਖਾ ਹੈ ਛੱਤ ਵਾਲਾ ਬਸ। ਬਹੁਤ ਮੁਸ਼ਕਲ ਨਾਲ ਅਸੀਂ ਟਾਈਮ ਪਾਸ ਕਰਦੇ ਹਾਂ ਜੀ। ਅੱਜ ਦੇਖੋ ਜੀ, ਗਰਮੀ ਦੇ ਵਿੱਚ ਸਿਲੰਡਰ ਹੀ ਫਟ ਸਕਦਾ ਜੀ। ਆਹ ਗਰਮੀ ਦੇ ਵਿੱਚ ਇੰਨਾ ਸਮਾਨ ਪਿਆ ਸਾਡਾ, ਹਨਾ, ਸਾਰਾ ਸੜ ਵੀ ਸਕਦਾ ਹੈਗਾ। ਇੱਥੇ ਕੋਈ ਹਵਾ ਨਹੀਂ ਪੈਂਦੀ, ਕੋਈ ਸਾਨੂੰ ਬੈਠਣ ਨੂੰ। ਜਿਸ ਦਿਨ ਬਾਰਿਸ਼ ਆ ਜਾਂਦੀ ਹੈ, ਸਾਨੂੰ ਪਤਾ ਕਿਸੇ ਦੇ ਘਰ ਤਾਂ ਪਕੌੜੇ ਪੱਕਦੇ, ਕਿਸੇ ਦੇ ਮੱਠੀਆਂ ਜੀ, ਪਰ ਸਾਡੇ ਘਰ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਵੀ ਰੋਟੀ ਵੀ ਨਸੀਬ ਨਾ ਹੋਵੇ। ਸਾਡੀਆਂ ਛੱਤਾਂ 'ਚ ਆਉਂਦੀਆਂ, ਵੇਖੋ ਜੀ। ਅਸੀਂ ਪਰਾਂਤਾ ਧਰਦੇ ਹਾਂ, ਕਿਤੇ ਥਾਲ ਧਰਦੇ ਹਾਂ ਤਾਂ ਸਾਡੀ ਛੱਤ ਦਾ ਪਾਣੀ ਰੋਕਦੇ ਹਾਂ, ਅੰਦਰ ਵੜ ਜਾਂਦਾ ਹੈਗਾ ਜੀ, ਝਾੜੂਆਂ ਨਾਲ ਪਾਣੀ ਕੱਢਦੇ ਹਾਂ ਬਾਹਰ। ਸਾਡਾ ਬਹੁਤ ਬੁਰਾ ਹਾਲ ਆ। ਜਿਸ ਦਿਨ ਬੱਦਲ ਹੋ ਜਾਂਦਾ, ਸਾਨੂੰ ਪਤਾ ਜੀ ਸਾਡੇ ਦਿਲ ਤੇ ਕੀ ਬੀਤਦੀ ਆ।
ਅੱਛਾ। ਤੇ ਬੱਚਿਆਂ ਨੂੰ ਫਿਰ ਚਾਹ ਪਾਣੀ ਰੱਜਵਾਂ ਰੋਟੀ ਟੁੱਕ ਮਿਲ ਜਾਂਦਾ?
ਨਹੀਂ ਜੀ, ਕਿਸੇ ਟਾਈਮ ਨਹੀਂ ਵੀ ਹੁੰਦਾ ਜੀ, ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ।
ਹੁਣ ਫਿਰ ਤੁਸੀਂ ਇਹਨਾਂ ਦਾ
ਬਸ ਇਹੀ ਬੇਨਤੀ ਹੈ ਜੀ, ਸਾਡਾ ਕਮਰਾ ਪਵਾ ਦੇਣ, ਮੇਰੇ ਬੱਚਿਆਂ ਦੀ ਬਾਂਹ ਫੜ ਲੈਣ ਬਸ ਜੀ।
ਬੇਟੀ ਤਾਂ ਬਹੁਤ
ਸਰਕਾਰ ਸਾਡਾ ਸਹੂਲਤ ਦੇਵੇ ਜਿਹੜੀਆਂ ਸਾਨੂੰ ਚਾਹੀਦੀਆਂ ਨੇ, ਸਾਨੂੰ ਗਰੀਬਾਂ ਨੂੰ ਜੀ। ਇਹੀ ਬੇਨਤੀ ਹੈ ਮੇਰੀ ਸਰਕਾਰ ਵੱਲੋਂ।
ਬੇਟੀ ਤਾਂ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੈ।
ਬਹੁਤ ਹੁਸ਼ਿਆਰ ਆ ਜੀ, ਹਾਂਜੀ, ਪਰ ਇਹਨੂੰ ਵਿਚਾਰੀ ਨੂੰ ਕੋਈ ਚੰਗਾ ਖਾਣ ਪੀਣ ਨੂੰ ਨਹੀਂ ਮਿਲ ਰਿਹਾ। ਕੋਈ ਕਮਰਾ ਨਹੀਂ ਹੈਗਾ ਜਿੱਥੇ ਮੇਰੀ ਬੱਚੀ ਹਵਾ 'ਚ ਬੈਠ ਕੇ ਵਧੀਆ ਪੜ੍ਹੇ ਜੀ। ਬਸ ਇਹੀ ਬੇਨਤੀ ਹੈ ਜੀ ਸਾਡੀ ਤਾਂ ਸਰਕਾਰ ਅੱਗੇ ਵੀ ਸਾਡੇ ਬੱਚਿਆਂ ਨੂੰ ਕੋਈ ਸਰਕਾਰੀ ਸਹੂਲਤ ਦੇਵੇ ਜੀ, ਸਾਡਾ ਕਮਰਾ ਪਵਾ ਦੇਣ, ਸਾਡਾ ਰਾਸ਼ਨ ਕਾਰਡ ਬਣਾ ਦੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਫਲੱਸ਼ ਬਾਥਰੂਮ।
ਹਾਂਜੀ, ਫਲੱਸ਼ ਬਾਥਰੂਮ ਚਾਹੀਦੇ ਸਾਨੂੰ। ਸਾਡੀ ਕੰਧ ਦੇਖੋ ਜੀ, ਐਡੇ ਐਡੇ ਮੋਰੇ ਨਿਕਲੇ ਪਏ ਜਿੱਥੇ ਸਾਡੀ ਫਲੱਸ਼ ਆ ਜੀ। ਕੱਲ੍ਹ ਨੂੰ ਮੇਰੀ ਬੱਚੀ ਮੁਟਿਆਰ ਵੀ ਹੋਊਗੀ। ਸਾਨੂੰ ਬਹੁਤ ਔਖਾ ਜੀ ਸਾਡੇ ਹਾਲਾਤ ਦੇਖ ਕੇ।
ਘਰ ਵਿੱਚ ਰਾਸ਼ਨ ਦੇ ਨਾਂ ਤੇ ਅੱਜ ਕੁਝ ਨਹੀਂ ਹੈਗਾ?
ਨਹੀਂ, ਸਾਡੇ ਕੋਲ ਕੁਛ ਨਹੀਂ ਹੈਗਾ। ਕਰੋਨਾ ਦੇ ਵਿੱਚ ਸਭ ਨੂੰ ਰਾਸ਼ਨ ਮਿਲਦਾ ਰਿਹਾ ਜੀ, ਅਸੀਂ ਭੁੱਖੇ ਬੈਠਦੇ ਰਹੇ ਹਾਂ। ਸਾਨੂੰ ਕਿਸੇ ਨੇ ਨਹੀਂ ਪੁੱਛਿਆ ਵੀ ਅਸੀਂ ਕਿਵੇਂ ਹੈ ਕਿਵੇਂ ਨਹੀਂ।
ਪੁੱਤ, ਕਿਹੜੀ ਕਲਾਸ?
ਰਾਸ਼ਨ ਪਾਣੀ ਮੇਰੇ ਘਰ ਦੇ ਸਿੱਟ ਕੇ ਜਾਂਦੇ ਆ ਜੀ।
ਅੱਛਾ।
ਬਸ ਉਹਨਾਂ ਦੇ ਨਾਲ ਹੀ ਮੈਂ ਟਾਈਮ ਪਾਸ ਕਰੀ ਜਾਂਦੀ ਹਾਂ ਮੇਰੇ ਮਾਂ ਬਾਪ ਨਾਲ। ਅੱਜ ਸਾਡੇ ਸਿਰ ਤੇ 4 ਲੱਖ ਰੁਪਈਆ ਜੀ, ਦੱਸੋ ਕਿਸ ਟਾਈਮ ਮੈਂ ਲਾਹੂੰ, ਕਿਵੇਂ ਲਾਹੂੰਗੀ?
ਇਹ ਕਰਜ਼ਾ ਕਿਵੇਂ ਚੜਿਆ ਫਿਰ?
ਇਹ ਜੀ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਉਹ ਸਿਰ 'ਚ ਸੱਟ ਵੱਜ ਗਈ ਸੀ, ਐਮਜ ਦੇ ਵਿੱਚ ਦਾਖਲ ਰਿਹਾ। 8-9 ਮਹੀਨੇ ਦਾਖਲ ਰਿਹਾ ਜੀ। ਪਰ ਅੱਜ ਵਿਆਜ ਤੇ ਚੱਕ ਕੇ ਪੈਸੇ ਲਾਏ ਨੇ ਮੈਂ ਜਾਂ ਮੇਰੇ ਰਿਸ਼ਤੇਦਾਰਾਂ ਨੇ।
ਹਾਂ ਪੁੱਤ, ਤੁਸੀਂ ਦੱਸੋ ਕਿਹੜੀ ਕਲਾਸ 'ਚ ਸੀ ਤੁਸੀਂ ਇਸ ਵਾਰੀ?
ਹੁਣ ਤਾਂ ਜੀ ਅਸੀਂ ਹੈ ਨਾ ਛੇਵੀਂ ਵਿੱਚ।
ਅੱਛਾ, ਪੇਪਰ ਕਿਹੜੀ ਕਲਾਸ ਤੋਂ ਪਾਸ ਕੀਤੇ ਨੇ?
ਪੰਜਵੀਂ 'ਚ।
ਅੱਛਾ, ਕਿ ਸਕੂਲ ਦਾ ਨਾਮ ਦੱਸੋ।
ਸਰਕਾਰੀ ਪ੍ਰਾਇਮਰੀ ਸਕੂਲ।
ਅੱਛਾ ਜੀ, ਕਿੰਨੇ ਚੋਂ ਕਿੰਨੇ ਨੰਬਰ ਸੀ?
500 'ਚੋਂ 5।
ਅੱਛਾ, ਤੇ ਸਕੂਲ 'ਚ ਸਨਮਾਨਿਤ ਕੀਤਾ ਕਿਸੇ ਨੇ?
ਨਾ ਜੀ।
ਕੋਈ ਹੋਰ ਕੋਈ ਪੱਤਰਕਾਰ ਜਾਂ ਲੀਡਰ ਆਏ ਹੋਣ ਘਰੇ?
ਨਹੀਂ ਜੀ, ਹਜੇ ਤੱਕ ਕੋਈ ਨਹੀਂ ਆਇਆ ਜੀ। ਸਾਡੇ ਕੋਲ ਇੱਕ ਆਏ ਸੀਗੇ ਆਪਣੀ ਆਰਮੀ ਵਾਲੇ ਜੀ, ਆਰਮੀ ਗਰੁੱਪ ਵਾਲਿਆਂ ਨੇ, ਉਹਨਾਂ ਨੇ ਸਨਮਾਨਿਤ ਕੀਤਾ ਸਾਡੇ ਬੱਚੇ ਨੂੰ ਜੀ।
ਅੱਛਾ।
ਆਰਮੀ ਗਰੁੱਪ ਵਾਲਿਆਂ ਨੇ, ਹਾਂਜੀ।
ਪੁੱਤ, ਕੀ ਬਣਨਾ ਵੱਡਾ ਹੋ ਕੇ ਪੜ੍ਹਾਈ ਕਰਕੇ, ਜੇ ਵਧੀਆ ਪੜ੍ਹਾਈ ਮਿਲੇ, ਕੀ ਬਣਨਾ ਚਾਹੁੰਦੇ ਹੋ ਮਾਂ ਪਿਓ ਦਾ ਨਾਂ ਰੋਸ਼ਨ ਕਰਨ ਵਾਸਤੇ?
ਵੱਡਾ ਹੋ ਕੇ ਸਰ ਬਹੁਤ ਵੱਡਾ ਅਫਸਰ ਬਣਨਾ ਚਾਹੁੰਦਾ।
ਅੱਛਾ, ਪੜ੍ਹਾਈ ਕਰਨ ਨੂੰ ਬਹੁਤ ਦਿਲ ਕਰਦਾ ਹੈ। ਅੱਛਾ, ਹੁਣ ਕੀ ਸਹੂਲਤਾਂ ਦੀ ਘਾਟ ਲੱਗਦੀ ਹੈ ਤੈਨੂੰ?
ਸਾਨੂੰ ਬਹੁਤ ਜ਼ਿਆਦਾ ਸਹੂਲਤਾਂ ਦੀ ਘਾਟ ਆ ਜੀ ਸਾਡੇ ਬੱਚੇ ਹਾਂਜੀ, ਹਾਂ।
ਮੰਨ ਲਓ ਵੀ ਘਰ ਵਿੱਚ ਕੂਲਰ ਵੀ ਚਾਹੀਦਾ ਨਾ? ਕੋਈ ਆਰਓ ਹੈ ਪੀਣ ਵਾਲੇ ਪਾਣੀ?
ਹਾਂਜੀ, ਪਾਣੀ ਅਸੀਂ ਟੂਟੀ ਦਾ ਪੀਂਦੇ ਹਾਂ ਜੀ ਪਾਣੀ।
ਅੱਛਾ।
ਜਾਂ ਕਿਸੇ ਤੋਂ ਲੈ ਕੇ ਆਉਂਦੇ ਹਾਂ ਜੀ, ਕਈ ਵਾਰੀ ਟੂਟੀ ਆ ਜਾਂਦੀ, ਕਈ ਵਾਰੀ ਨਹੀਂ ਆਉਂਦੀ।
ਅੱਛਾ।
ਹਾਂਜੀ।
ਕੂਲਰ ਵੀ ਹੈ ਨਹੀਂ ਬੱਚਿਆਂ ਵਾਸਤੇ?
ਹਾਂਜੀ, ਹੈ ਨਹੀਂ। ਪੱਖਾ ਵੀ ਹੈ ਨਹੀਂ ਗਾ ਜੀ ਸਾਡੇ ਕੋਲ ਵੀ ਅਸੀਂ ਚੱਕਵਾਂ ਪੱਖਾ ਲਾ ਲਾਂਗੇ।
ਚੱਕਵਾਂ ਪੱਖਾ ਵੀ ਨਹੀਂ ਅੱਛਾ।
ਹਾਂਜੀ, ਹੈ ਨੀ ਗਾ।
ਸੋ ਦੋਸਤੋ, ਇਹ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾ ਤੇ। ਆਹ ਛੱਤ ਹੈਗੀ, ਕਿਸੇ ਵੇਲੇ ਵੀ ਡਿੱਗ ਸਕਦੀ ਹੈਗੀ, ਬਾਲਿਆਂ ਤੇ ਹੈ। ਜਦੋਂ ਬਾਰਿਸ਼ ਆ ਜਾਂਦੀ ਹੈ, ਉਦੋਂ ਕਹਿੰਦੇ ਬਹੁਤ ਬੁਰੇ ਹਾਲਾਤ ਹੋ ਜਾਂਦੇ ਹੈ। ਜਜ਼ਬਾ ਬਹੁਤ ਹੈ, ਮਿਹਨਤ ਭੈਣ ਨੇ ਬਹੁਤ ਕਰੀ ਹੈ। ਪਹਿਲਾਂ ਪਤੀ ਦੀ ਜਾਨ ਬਚਾਈ, ਉਸ ਤੋਂ ਬਾਅਦ ਇਹ ਕੁੜੀ ਹੈ, 500 ਵਿੱਚੋਂ 500 ਨੰਬਰ ਲੈ ਜਾਂਦੀ ਹੈ।
ਹਾਂ, ਮੇਰਾ ਬੱਚਾ ਵੀ ਪਹਿਲੇ ਨੰਬਰ ਤੇ ਆਇਆ ਜੀ। ਇਹ ਵੀ ਵੱਡਾ ਅਫਸਰ ਬਣਨਾ ਚਾਹੁੰਦਾ, ਪਰ ਮੈਨੂੰ ਇਹ ਵੀ ਮੇਰੇ ਘਰ ਦੇ ਹਾਲਾਤ ਦੇਖ ਕੇ ਕਿੱਥੋਂ ਬਣ ਜਾ, ਮੇਰੇ ਬੱਚਿਆਂ ਦੀ ਸੋਚਾਂ ਬਹੁਤ ਵੱਡੀਆਂ ਨੇ ਜੀ।
ਅੱਛਾ, ਕਾਕੇ ਕਿਹੜੀ ਕਲਾਸ 'ਚ ਸੀ ਪੁੱਤ?
ਪਹਿਲੀ ਕਲਾਸ।
ਪਹਿਲੀ 'ਚ।
ਕਿੰਨੇ ਨੰਬਰ ਤੇ ਆਏ?
ਪਹਿਲੀ।
ਪਹਿਲੇ ਨੰਬਰ।
ਪਹਿਲੇ ਤੇ ਹੀ।
ਅੱਛਾ, ਕੀ ਬਣਨਾ ਚਾਹੁੰਦਾ ਹੈ?
ਮੈਂ ਨਾ ਬਹੁਤ ਵੱਡਾ ਅਫਸਰ।
ਅੱਛਾ, ਪੜ੍ਹ ਕੇ, ਠੀਕ ਹੈ।
ਬਸ ਕੀ ਨਾਮ ਸੀ ਅਫਸਰ ਦਾ ਜਿਹੜਾ ਬਣਨਾ ਪੁੱਤ? ਕੀ ਨਾਮ ਹੈ ਤੇਰਾ?
CID।
ਅੱਛਾ, ਇਹ ਦੁਬਾਰਾ ਤੁਹਾਨੂੰ ਫੇਰ ਵਿਖਾ ਦਿੰਨੇ ਆ, ਦਿਖਾਇਓ ਜੀ। ਇਹ ਢੋਲੀ ਦੇ ਵਿੱਚ ਕੋਈ ਆਟਾ ਨਹੀਂ। ਇਹ ਆ ਕੇ ਆਪਾਂ ਹੁਣ ਇਹ ਦੇਖੋ ਅੱਜ ਦੇ ਹਾਲਾਤ, ਸ਼ਾਮ ਨੂੰ ਵੀ ਕਿੱਥੋਂ ਪਰਿਵਾਰ ਰੋਟੀ ਖਾਵੇਗਾ। ਇਹ ਤੁਸੀਂ ਵੇਖ ਸਕਦੇ ਹੋ ਜੋ ਲੂਣ ਮਿਰਚ ਕਿੰਨਾ ਕੁ ਹੈ, ਇਹ ਪਿਆ ਹੈਗਾ। ਇਹ ਘਰ ਦੇ ਹਾਲਾਤ ਹੈ, ਉਹੀ ਕਮਰਾ ਹੈ, ਉਹੀ ਰਸੋਈ ਹੈ, ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ ਹੈ। ਤੁਸੀਂ ਘਰ ਦੇ ਹਾਲਾਤ ਵੇਖ ਰਹੇ ਹੋ। ਕੁੜੀ ਪੰਜਵੀਂ ਕਲਾਸ ਵਿੱਚੋਂ ਪਹਿਲੇ ਨੰਬਰ 'ਤੇ, ਬੇਟਾ ਪਹਿਲੀ ਕਲਾਸ ਵਿੱਚੋਂ ਪਹਿਲੇ ਨੰਬਰ 'ਤੇ, ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ। ਸਭ ਤੋਂ ਪਹਿਲਾਂ ਤਾਂ ਇਸ ਪਰਿਵਾਰ ਨੂੰ ਕੂਲਰ, ਪੱਖਾ, ਰਾਸ਼ਨ ਲਈ ਸਹਿਯੋਗ ਚਾਹੀਦਾ।